Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਗੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਪਿੰਡ ਧੂੜ, ਜਿੱਥੇ ਕਿ ਗੁਰਦੁਆਰਾ ਸਾਹਿਬ ਨੂੰ ਲੈ ਕੇ ਤੇ ਤੁਸੀਂ ਦੇਖ ਸਕਦੇ ਹੋ ਇੱਕ ਇਹ ਸਮਾਧ ਨੂੰ ਲੈ ਕੇ ਕਾਫੀ ਵਿਵਾਦ ਜੋ ਖੜਾ ਹੋਇਆ ਇਹ ਮੁੱਦਾ, ਤੇ ਪ੍ਰਸ਼ਾਸਨ ਵੀ ਤੁਸੀਂ ਦੇਖ ਸਕਦੇ ਹੋ, ਪਾਰਸ ਪੁਲਿਸ ਫੋਰਸ ਜੋ ਪ੍ਰਸ਼ਾਸਨ ਕਾਫੀ ਇੱਥੇ ਇਕੱਠ ਹੈ, ਜਥੇਬੰਦੀਆਂ ਦਾ ਕਾਫੀ ਇੱਥੇ ਭਾਰੀ ਇਕੱਠ ਹੈ ਗੁਰਦੁਆਰਾ ਸਾਹਿਬ ਵਿਖੇ।
ਜਥੇਬੰਦੀਆਂ ਵੱਲੋਂ ਕੀਤਾ ਗਿਆ। ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਪ੍ਰਸ਼ਾਸਨ ਭਾਰੀ ਪੁਲਿਸ ਫੋਰਸ ਜਿਹੜੀ ਤਾਇਨਾਤ ਕੀਤੀ ਉਹ ਹਾਜ਼ਰੀ ਦੇ ਵਿੱਚ ਜਿਹੜੇ ਲਾਲ ਪੱਥਰ
ਤੁਸੀਂ ਦੇਖ ਸਕਦੇ ਹੋ ਸਾਹਮਣੇ ਜੋ ਲਾਲ ਟੈਲਾਂ ਤੇ ਕਰਿਆ ਹੋਇਆ ਸੀ ਉਹਨੂੰ ਤੋੜਿਆ ਜਾ ਰਿਹਾ ਹੈ।
ਪੁਲਿਸ ਪ੍ਰਸ਼ਾਸਨ ਹਟਾ ਲਿਆ ਗਿਆ, ਪਰ ਇੱਕ ਵਾਰੀ ਜਿਹੜਾ ਅੰਦਰੋਂ ਜਿਹੜਾ ਫੈਸਲਾ ਹੋਇਆ ਸੀਗਾ ਵੀ ਇਹ ਸਾਰਾ ਲਾਲ
ਇਹਨਾਂ ਨੇ ਕਹਿਣਾ ਸੀ ਵੀ ਸਮਾਧ ਦਾ ਇੱਥੇ ਲਾ ਵੀ ਲਾਲ ਟੈਲਾਂ ਸਮਾਧ ਦੇ ਉੱਤੇ ਲਗਾਈਆਂ ਹੋਈਆਂ ਨੇ, ਇਹ ਵੀ ਆਪਣੇ ਗੁਰੂ ਸਾਹਿਬ ਦੀ ਬੇਅਦਬੀ ਬੇਅਦਬੀ ਦਾ ਕਰਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਕਾਫੀ ਇਕੱਠਾ ਹੋਇਆ ਹੋਇਆ ਇੱਥੇ, ਜੋ ਜਥੇਬੰਦੀਆਂ ਨੇ ਉਹ ਇਕੱਠੀਆਂ ਹੋਈਆਂ ਹੋਈਆਂ ਨੇ।
ਕਾਫੀ ਸ਼ਾਹੀ ਪ੍ਰਸ਼ਾਸਨ ਕੋਈ ਕਿਸੇ ਹੋਰ ਤਰੀਕੇ ਨਾਲ ਕਰਨ ਦਾ ਯਤਨ ਕਰਦਾ ਸੀ, ਪਰ ਸਿੱਖ ਜਥੇਬੰਦੀਆਂ ਵੱਲੋਂ ਇਹ ਹਟਾ ਦਿੱਤਾ ਗਿਆ ਲਗਾਇਆ ਗਿਆ।
ਤੁਸੀਂ ਦੇਖ ਸਕਦੇ ਹੋ ਕਾਫੀ ਇਕੱਠ ਇੱਥੇ ਹੋਇਆ ਹੈ। ਜੋ ਮੇਨ ਮੁੱਦਾ ਸੀ ਗੁਰਦੁਆਰਾ ਸਾਹਿਬ ਤੇ ਮਤਲਬ ਇੱਥੇ ਜੋ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਪਿੰਡ ਧੂੜ ਦੇ ਵਿੱਚ ਸਮਾਧ ਬਣੀ ਹੋਈ ਹੈ, ਇਹ ਮਸਲਾ ਇਸ ਨੂੰ ਲੈ ਕੇ ਹੈ।
ਤੇ ਐਸਐਚਓ ਸਾਹਿਬਾਨ, ਪੁਲਿਸ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ
ਤੁਸੀਂ ਦੇਖ ਸਕਦੇ ਹੋ ਤੇ ਇੱਥੇ ਡੀਐਸਪੀ, ਐਸਐਚਓ ਸਾਹਿਬ ਤੇ ਤਹਿਸੀਲਦਾਰ ਇੱਥੇ ਮੌਜੂਦ ਨੇ, ਐਸਪੀ ਮੌਜੂਦ ਨੇ, ਕਾਫੀ ਜੋ ਪ੍ਰਸ਼ਾਸਨ ਹੈ ਇੱਥੇ ਮੌਜੂਦ ਹੈ ਤੇ ਜਥੇਬੰਦੀਆਂ ਵੀ ਇੱਥੇ ਮੌਜੂਦ ਨੇ।
ਤੁਸੀਂ ਦੇਖ ਸਕਦੇ ਹੋ ਬੜਾ ਬੜਾ ਭਾਰਾ ਸਿੱਖ ਜਥੇਬੰਦੀਆਂ ਇਕੱਤਰ ਹੋਈਆਂ ਸਨ। ਸੋ ਇਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਪੱਥਰ ਹੈਗਾ ਉਹ ਸਰਕਾਰ
ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹਨੂੰ ਲਾਲ ਰੰਗ ਦੀ ਟੈਲਾਂ ਨੂੰ ਤੋੜਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਦੀ ਜੋ ਜਾਣਕਾਰੀ ਹੈ ਆਪਾਂ ਇੱਥੇ ਜੋ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਮੈਂਬਰ ਨੇ ਤੇ ਪ੍ਰਸ਼ਾਸਨ ਤੋਂ ਆਪਾਂ ਇਹ ਜਾਣਕਾਰੀ ਲਵਾਂਗੇ, ਜੋ ਜਥੇਬੰਦੀਆਂ ਨੇ ਉਹਨਾਂ ਤੋਂ ਇਹ ਜਾਣਕਾਰੀ ਲਵਾਂਗੇ। ਹਾਂਜੀ ਬਾਬਾ ਜੀ, ਆਪਣਾ ਨਾਂ ਦੱਸਿਓ ਤੇ ਆਪਣਾ ਕੀ ਮੈਟਰ ਸੀਗਾ ਆਪਣੇ ਗੁਰਦੁਆਰਾ ਸਾਹਿਬ ਦਾ, ਉਹ ਦੱਸਿਓ ਸਾਨੂੰ।
ਦਾਸ ਦਾ ਨਾਂ ਜਥੇਦਾਰ ਬਰਮਾ ਸਿੰਘ ਜਨਾਲ। ਪਹਿਲਾਂ ਸਾਰੀ ਚੰਗ ਸੰਗਤ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੈਟਰ ਸੀਗਾ ਗੁਰਦੁਆਰਾ ਸਾਹਿਬ 'ਚ ਗੁਰਮਤਿ ਨੂੰ ਬਹਾਲ ਕਰਨਾ। ਜਿਹੜਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਵਿੱਚ ਲਾਲ ਪੱਥਰ ਲਾ ਕੇ ਗੁਰਦੁਆਰਾ ਸਾਹਿਬ ਮਨਮਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਜਿਹੜੇ ਕਮਰੇ ਬਣੇ ਹੋਏ ਸੀ, ਇਹਨਾਂ ਨੂੰ ਇਹ ਇੱਕ ਡੇਰੇ ਦਾ ਰੂਪ ਦਿੱਤਾ ਜਾ ਰਿਹਾ ਸੀ। ਉਹ ਅੱਜ ਸਮੂਹ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਜਥੇਬੰਦੀਆਂ ਸਾਰੀਆਂ ਉਹਦੀ ਮਾਨ ਮਰਿਆਦਾ ਨੂੰ ਮੁੱਖ ਰੱਖਦਿਆਂ ਜਥੇਬੰਦੀ ਆਈ ਹੈ ਜੁਰੇ। ਇਸ ਕਰਕੇ ਉਹ ਕਾਰਵਾਈ ਕੀਤੀ ਗਈ ਹੈ। ਜਿਹੜੀ ਸੰਤਾਂ ਦਾ ਸਥਾਨ ਹੈ ਵੀ ਉਹ ਆਪਣਾ ਮੰਨਣ, ਉਹਨੂੰ ਜਗ੍ਹਾ ਦਿੱਤੀ ਜਾਊਗੀ ਲੰਘਣ ਵਾਸਤੇ ਅੱਡ ਸੰਤਾਂ ਨੂੰ। ਬਾਕੀ ਜਿਹੜੇ ਕਮਰੇ ਆ, ਸਾਰਾ ਕੁਛ ਹੈ ਗੁਰੂ ਘਰ ਦਾ ਰਹੂਗਾ। ਇੱਥੇ ਜਿਹੜਾ ਪ੍ਰਬੰਧ ਹੈ, ਪ੍ਰਬੰਧਕ ਕਮੇਟੀ ਸੰਭਾਲੂਗੀ, ਉਹ ਲਾਈਆਂ ਜਾਣਗੇ ਜੀ। ਜ਼ਰੂਰੀ ਨੇ ਜੀ, ਕਿਉਂ ਕਿਉਂਕਿ ਉਹ ਜਗ੍ਹਾ ਜਗ੍ਹਾ ਗੁਰੂ ਘਰ ਦੀ ਆਪਣੀ। ਉਹ ਉੱਥੇ ਪਹਿਲਾਂ ਪੰਤਾਲੀ ਸਾਲ ਤੋਂ ਜਿਹੜਾ ਪ੍ਰਬੰਧ ਆ, ਪ੍ਰਬੰਧਕ ਕਮੇਟੀ ਕੋਲ ਸੀਗਾ। ਇਸ ਕਰਕੇ ਅਸੀਂ ਬਾਕੀ ਵੀ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਗੁਰਦੁਆਰਾ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਨਹੀਂ ਮੰਨਦੀਆਂ, ਅਸੀਂ ਉਹਨੂੰ ਬੇਨਤੀ ਕਰਦੇ ਹਾਂ ਉਹ ਬਾਜ ਆ ਜਾਣ, ਨਹੀਂ ਜਿਹੜਾ ਅੱਜ ਇੱਥੇ ਹੋਇਆ ਇਹ ਕੱਲ੍ਹ ਨੂੰ ਹੋ ਤੁਹਾਡੇ ਵੀ ਹੋ ਸਕਦਾ। ਇਸ ਕਰਕੇ ਜਿਹੜੀ ਮਨਮਤ ਗੁਰਦੁਆਰੇ 'ਚ ਫੈਲੀ ਹੈ, ਗ੍ਰੰਥੀਆਂ ਦਾ ਸਤਿਕਾਰ ਨਹੀਂ ਰਿਹਾ ਅਤੇ ਜਿਹੜੇ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਨੁਸਾਰ ਚੱਲਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਨ। ਆਉਣ ਵਾਲੇ ਸਮੇਂ 'ਚ ਇਹ ਤੋਂ ਵੱਡੇ ਪ੍ਰੋਗਰਾਮ ਲੈ ਕੇ ਜਾਣਗੇ ਸਾਡੇ ਵੱਲੋਂ।
ਮਤਲਬ ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਵੀ ਕਈ ਬੇਅਦਬੀਆਂ ਹੋ ਰਹੀਆਂ ਨੇ, ਕੀ ਉਹਨਾਂ ਨੇ ਪ੍ਰ- ਪ੍ਰਸ਼ਾਸਨ ਤੇ ਹੋਰ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੁਹਾਨੂੰ?
ਹਾਂਜੀ ਹਾਂ, ਇੱਕ ਦੋ ਸਾਡੇ ਮਸਲੇ ਧਿਆਨ ਚ ਆਏ ਆ, ਜਿਵੇਂ ਦਗਾਲ ਪਿੰਡ ਦੇ ਵਿੱਚ ਇੱਕ ਡੇਰਾ ਬਣਿਆ ਹੋਇਆ, ਉੱਥੋਂ ਦੇ ਸੰਤਾਂ ਵੱਲੋਂ ਸਰੂਪ ਪਿੰਡਾਂ 'ਚ ਭੇਜੇ ਜਾਂਦੇ ਨੇ, ਜਿੱਥੇ ਮਨਮੱਤੀ ਥਾਵਾਂ ਨਹੀਂ ਆ ਡੇਰਿਆਂ 'ਚ ਪ੍ਰਕਾਸ਼ ਕਰਨ ਵਾਸਤੇ। ਅਸੀਂ ਦ ਦਗਾਲ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਅੱਜ ਤੋਂ ਬਾਅਦ ਕਿਸੇ ਵੀ ਡੇਰੇ ਸਰੂਪ ਨਹੀਂ ਦੇਣਾ, ਨਹੀਂ ਤੁਹਾਡੇ 'ਤੇ ਕਾਰਵਾਈ ਤੋਂ ਬਾਅਦ ਹੋਣੀ ਹੈ।
ਤੁਸੀਂ ਨਾ ਸਾਰੀ ਜਥੇਬੰਦੀਆਂ ਦੀ ਇਹ ਨਿਰਣੈ ਨਾਲ ਸਹਿਮਤ ਹੋ ਤੁਸੀਂ?
ਹਾਂਜੀ ਹਾਂ, ਬਿਲਕੁਲ। ਪੰਥ ਮੂਹਰੇ ਤਾਂ ਕੌਣ ਮੂੰਹ ਚੱਕਦਾ ਹੈਗਾ? ਪੰਥ ਮੂਹਰੇ ਤਾਂ ਸਜਦਾ ਕਰਨਾ ਪੈਂਦਾ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੌਣ ਨਹੀਂ ਮੰਨਦਾ? ਜਥੇਬੰਦੀਆਂ ਨੂੰ ਕੌਣ ਨਹੀਂ ਮੰਨਦਾ? ਇਹ ਵੀ ਪੰਥ ਦਾ ਹਿੱਸਾ ਨੇ। ਮੇਰੀ ਡਿਊਟੀ ਜਿੰਨ ਤੱਕ ਸੰਗਤ ਕਹਿੰਦੀ ਉਨ ਤੱਕ ਬਰਕਰਾਰ ਰਹੂਗੀ। ਸੰਗਤ ਦੇ ਸਹਾਰੇ ਮੈਂ, ਸੰਗਤ ਆਪ ਜੀ ਨੇ ਦੇਖੀ ਹੈ ਵੀ ਸਾਰੀ ਸੰਗਤ ਮੰਨਦੀ ਹੈ। ਦੋ ਚਾਰ ਬੰਦਿਆਂ ਨੇ ਪਿੰਡ 'ਚ ਉਂਗਲਾਂ ਲਾ ਲਾ ਕੇ ਕਿਸੇ ਨੂੰ ਭੜਕਾਤਾ, ਕਿਸੇ ਨੂੰ ਕੁਛ ਕਹਿਤਾ। ਉਹ ਬਸ ਲੋਕ ਸਾਡੇ ਵਧੀਆ ਨੇ, ਬਹੁਤ ਵਧੀਆ ਪਿੰਡ ਹੈ ਇਹ। ਦੋ ਚਾਰ ਬੰਦਿਆਂ ਨੇ ਕੰਮ ਖਰਾਬ ਕੀਤਾ ਸਾਡਾ। ਅਸੀਂ ਇਹਨਾਂ ਨੂੰ ਬੇਨਤੀ ਕਰ, ਸਾਡੇ ਭਰਾ ਨੇ ਵੀ ਕੋਈ ਮਸਲਾ ਮੇਰੇ ਨਾਲ ਬਹਿ ਕੇ ਹੱਲ ਕਰ ਕਰ ਸਕਦੇ ਆ। ਸਾਡੇ ਭਰਾ ਨੇ, ਅਸੀਂ ਕੋਈ ਤਕਰਾਰਬਾਜ਼ੀ ਨਹੀਂ ਕਰਨੀ ਚਾਹੁੰਦੇ ਇਹਨਾਂ ਨਾਲ। ਨਹੀਂ, ਮੈਂ ਸਾਰੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਸੀ ਵੀ ਪਿੰਡ ਸਾਡਾ ਬਹੁਤ ਵਧੀਆ, ਸੰਗਤ ਬਹੁਤ ਵਧੀਆ ਸਾਡੇ ਪਿੰਡ ਦੀ, ਵੀ ਇੱਥੇ ਸ਼ਾਂਤੀ ਬਰਕਰਾਰ ਰੱਖੀ ਜਾਵੇ। ਅਸੀਂ ਕੋਈ ਤਲਖੀ ਵਾਲਾ ਮਾਹੌਲ ਨਹੀਂ ਪੈਦਾ ਕਰਨਾ ਚਾਹੁੰਦੇ ਸੀ।
ਉਧਰ ਲਓਗੇ, ਉਧਰ ਲੈ ਲਈ।